ਤੇ ਹਮਲਾ ਕਰਨ ਲਈ ਪਾਕਿਸਤਾਨ ਦੀ ਮਦਦ ਕਰਨਾ ਤੁਰਕੀ ਨੂੰ ਮਹਿੰਗਾ ਪੈ ਗਿਆ। ਜੀ ਹਾਂ, ਇਸ ਦੇ ਰੋਸ ਵਜੋਂ ਭਾਰਤੀਆਂ ਨੇ ਤੁਰਕੀ ਘੁੰਮਣ ਜਾਣ ਦਾ ਅਤੇ ਉਸ ਦੇ ਪਦਾਰਥਾਂ ਦਾ ਸੇਵਨ ਦਾ ਇਸ ਪੱਧਰ ਤੇ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਤੁਰਕੀ ਨੂੰ ਪਾਕਿਸਤਾਨ ਦੀ ਮਦਦ ਕਰਨਾ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਮਹਿਸੂਸ ਹੋਵੇਗੀ। ਤੁਰਕੀ ਦੇ ਖਿਲਾਫ ਮੁਹਿੰਮ ਸ਼ੁਰੂ ਹੋ ਗਈ ਹੈ, ਬਾਈਕਾਟ ਟਰਕੀ। ਅੱਜ ਪਹਿਲਾ ਝਟਕਾ ਦਿੰਦਿਆਂ ਮਹਾਰਾਸ਼ਟਰ ਦੇ ਪੁਣੇ ਤੋਂ ਲੈ ਕੇ ਤੇ ਰਾਜਸਥਾਨ ਦੇ ਉਦੈਪੁਰ ਤੱਕ ਵਪਾਰੀਆਂ ਨੇ ਤੁਰਕੀ ਤੋਂ ਆਯਾਤ ਕੀਤੇ ਜਾਣ ਵਾਲੇ ਸਮਾਨ ਦਾ ਬਾਈਕਾਟ ਕਰਕੇ ਆਰਥਿਕ ਮੋਰਚੇ ਤੇ ਤੁਰਕੀ ਨੂੰ ਜਵਾਬ ਦੇਣ ਦਾ ਐਲਾਨ ਕੀਤਾ ਹੈ। ਜਾਣਕਾਰੀ ਮਿਲੀ ਹੈ ਕਿ ਮਹਾਰਾਸ਼ਟਰ ਦੇ ਪੁਣੇ ਦੇ ਵਪਾਰੀਆਂ ਨੇ ਤੁਰਕੀ ਤੋਂ ਆਯਾਤ ਕੀਤੇ ਸੇਬ ਵੇਚਣੇ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਨੇ। ਇਹ ਸੇਬ ਸਥਾਨਕ ਬਾਜ਼ਾਰਾਂ ਵਿੱਚੋਂ ਗਾਇਬ ਹੋ ਗਏ ਹਨ ਅਤੇ ਗਾਹਕਾਂ ਨੇ ਵੀ ਇਹਨਾਂ ਦਾ ਬਾਈਕਾਟ ਕਰ ਦਿੱਤਾ। ਪੁਣੇ ਦੇ ਫਲ ਬਾਜ਼ਾਰ ਵਿੱਚ ਹਰ ਸਾਲ ਤੁਰਕੀ ਸੇਬਾਂ ਦੀ ਆਮਦ ਲਗਭਗ 1000 ਤੋਂ 1200 ਕਰੋੜ ਰੁਪਏ ਦੀ ਹੁੰਦੀ ਹੈ। ਲੋਕ ਵੀ ਇਸ ਮੁਹਿੰਮ ਦੇ ਨਾਲ ਜੁੜ ਗਏ ਨੇ। ਉਹ ਤੁਰਕੀ ਸੇਬਾਂ ਦੀ ਬਜਾਏ ਹੋਰ ਸੇਬ ਖਰੀਦ ਰਹੇ ਨੇ। ਵਪਾਰੀਆਂ ਦਾ ਕਹਿਣਾ ਹੈ ਕਿ ਇਹ ਸਿਰਫ ਪੈਸੇ ਦਾ ਮਾਮਲਾ ਨਹੀਂ ਹੈ, ਇਹ ਸਾਡੀ ਫੌਜ ਅਤੇ ਸਰਕਾਰ ਨਾਲ ਏਕਤਾ ਦਿਖਾਉਣ ਦਾ ਸਾਡਾ ਤਰੀਕਾ ਹੈ। ਲੋਕਾਂ ਦੇ ਨਾਲ-ਨਾਲ ਸਰਕਾਰ ਨੇ ਵੀ ਤੁਰਕੀ ਦਾ ਸਰਕਾਰੀ ਚੈਨਲ TRT world block ਕਰਕੇ ਇਸ ਨੂੰ ਦੂਜਾ ਵੱਡਾ ਝਟਕਾ ਦਿੱਤਾ ਹੈ। ਭਾਰਤ ਸਰਕਾਰ ਨੇ ਤੁਰਕੀ ਦੇ ਸਰਕਾਰੀ ਚੈਨਲ TRT world ਦੇ ਸੋਸ਼ਲ ਮੀਡੀਆ ਹੈਂਡਲ ਨੂੰ ਭਾਰਤ 'ਚ ਬਲੌਕ ਕਰ ਦਿੱਤਾ। ਇਸ ਤੋਂ ਪਹਿਲਾਂ ਚੀਨੀ ਕਮਿਊਨਿਸਟ ਪਾਰਟੀ ਦੇ ਦੋ ਚੈਨਲਾਂ ਗਲੋਬਲ ਟਾਈਮਜ਼ ਅਤੇ ਸ਼ਿਨਹੁਆ ਨਿਊਜ਼ ਦੇ ਸੋਸ਼ਲ ਮੀਡੀਆ ਅਕਾਊਂਟ ਬਲੌਕ ਕੀਤੇ ਗਏ ਸਨ। TRT world ਤੁਰਕੀ ਦਾ ਬ੍ਰਾਡਕਾਸਟਰ ਹੈ, ਜੋ ਆਪਰੇਸ਼ਨ ਸਿੰਦੂਰ ਤੋਂ ਬਾਅਦ ਲਗਾਤਾਰ ਭਾਰਤ ਖਿਲਾਫ ਪ੍ਰੋਪੇਗੈਂਡਾ ਫੈਲਾ ਰਿਹਾ ਸੀ। ਤੁਰਕੀ ਅਤੇ ਚੀਨ ਦੇ ਬ੍ਰਾਡਕਾਸਟਰ ਲਗਾਤਾਰ ਭਾਰਤ ਦੇ ਖਿਲਾਫ ਫਰਜ਼ੀ ਖਬਰਾਂ ਅਤੇ ਭੜਕਾਊ ਸਮੱਗਰੀ ਫੈਲਾ ਰਹੇ ਸਨ। ਇਸ ਤੋਂ ਇਲਾਵਾ ਤੁਰਕੀ ਦੇ ਰਾਸ਼ਟਰਪਤੀ ਏਰਦੋਗਨ ਨੇ ਪਾਕਿਸਤਾਨ ਦਾ ਸਮਰਥਨ ਕਰਦੇ ਹੋਏ ਭਾਰਤ ਨੂੰ ਸੰਕੇਤਾਂ 'ਚ ਚੇਤਾਵਨੀ ਦੇਣ ਦੀ ਵੀ ਕੋਸ਼ਿਸ਼ ਕੀਤੀ ਸੀ, ਜਿਸ ਤੋਂ ਬਾਅਦ ਭਾਰਤ ਨੇ ਤੁਰਕੀ ਦੇ ਲੀਡਿੰਗ ਬ੍ਰਾਡਕਾਸਟਰ ਦੇ ਸੋਸ਼ਲ ਮੀਡੀਆ ਅਕਾਊਂਟ ਨੂੰ ਬੈਨ ਕਰ ਦਿੱਤਾ। ਉਧਰ ਤੀਜਾ ਝਟਕਾ ਤੁਰਕੀ ਨੂੰ ਉਦੋਂ ਲੱਗਦਾ ਜਦੋਂ ਤੁਰਕੀ ਤੋਂ ਸੰਗਮਰਮਰ ਦੀ ਦਰਾਮਦ ਵੀ ਬੰਦ ਕਰਨ ਦੀ ਖਬਰ ਮਿਲਦੀ ਹੈ। ਏਸ਼ੀਆ ਦੇ ਸਭ ਤੋਂ ਵੱਡੇ ਸੰਗਮਰਮਰ ਵਪਾਰ ਕੇਂਦਰ ਵਜੋਂ ਜਾਣੇ ਜਾਂਦੇ ਉਦੈਪੁਰ ਦੇ ਵਪਾਰੀਆਂ ਨੇ ਤੁਰਕੀ ਤੋਂ ਸੰਗਮਰਮਰ ਦੀ ਦਰਾਮਦ ਬੰਦ ਕਰਨ ਦਾ ਫੈਸਲਾ ਕੀਤਾ। ਇਸ ਦਾ ਕਾਰਨ ਜਿਹੜਾ ਉਹ ਤੁਰਕੀ ਦਾ ਪਾਕਿਸਤਾਨ ਨੂੰ ਸਮਰਥਨ ਕਰਨਾ ਹੀ ਦੱਸਿਆ ਜਾ ਰਿਹਾ। ਉਦੈਪੁਰ ਮਾਰਬਲ ਪ੍ਰੋਸੈਸਰ ਕਮੇਟੀ ਦੇ ਸਾਰੇ ਮੈਂਬਰਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਹੈ ਕਿ ਜਿੰਨਾ ਚਿਰ ਤੁਰਕੀ ਪਾਕਿਸਤਾਨ ਦਾ ਸਮਰਥਨ ਜਾਰੀ ਰੱਖੇਗਾ, ਉਸ ਨਾਲ ਵਪਾਰ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਹੈ ਕਿ ਭਾਰਤ ਨੂੰ ਦਰਾਮਦ ਕੀਤੇ ਜਾਣ ਵਾਲੇ ਕੁੱਲ ਸੰਗਮਰਮਰ ਦਾ ਲਗਭਗ 70% ਤੁਰਕੀ ਤੋਂ ਆਉਂਦਾ, ਪਰ ਹੁਣ ਇਸ ਦਰਾਮਦ ਨੂੰ ਰੋਕਿਆ ਜਾ ਰਿਹਾ। ਅਜਿਹੇ 'ਚ ਤੁਰਕੀ ਦਾ ਸੈਰ ਸਪਾਟਾ ਵਿਭਾਗ ਵੀ ਪ੍ਰਭਾਵਿਤ ਹੋਏ ਤੋਂ ਕਿਵੇਂ ਬਚ ਸਕਦਾ? ਹਰ ਸਾਲ ਭਾਰਤ ਤੋਂ ਵੱਡੀ ਗਿਣਤੀ ਵਿੱਚ ਸੈਲਾਨੀ ਤੁਰਕੀ ਅਤੇ ਅਜ਼ਰਬਾਈਜਾਨ ਵਰਗੇ ਦੇਸ਼ਾਂ ਦਾ ਦੌਰਾ ਕਰਦੇ ਨੇ, ਪਰ ਮੌਜੂਦਾ ਸਥਿਤੀ ਅਤੇ ਸੋਸ਼ਲ ਮੀਡੀਆ ਤੇ ਹੋ ਰਹੇ ਵਿਰੋਧ ਪ੍ਰਦਰਸ਼ਨਾਂ ਕਾਰਨ ਸੈਰ ਸਪਾਟਾ ਖੇਤਰ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਟਰੈਵਲ ਏਜੰਸੀਆਂ ਦੇ ਮੁਤਾਬਕ ਹਾਲ ਹੀ ਦੇ ਸਮੇਂ ਵਿੱਚ ਤੁਰਕੀ ਟੂਰ ਪੈਕੇਜਾਂ ਦੇ ਲਈ ਪੁੱਛਗਿੱਛ ਵਿੱਚ ਗਿਰਾਵਟ ਆਈ ਹੈ ਤੇ ਕਈ ਵੈਬਸਾਈਟਾਂ ਨੇ ਪੈਕੇਜ ਖੁਦ ਵੀ ਬੰਦ ਕਰ ਦਿੱਤੇ ਨੇ। ਪਤਾ ਲੱਗਾ ਪਿਛਲੇ 4 ਪਿਛਲੇ ਸਾਲ 4 ਲੱਖ ਤੋਂ ਵਧੇਰੇ ਭਾਰਤੀ ਤੁਰਕੀ ਦੇਸ਼ ਘੁੰਮਣ ਗਏ ਸਨ। ਹੁਣ ਆਪਾਂ ਨਜ਼ਰ ਮਾਰਦੇ ਹਾਂ ਅੰਕੜਿਆਂ ਤੇ ਕਿ ਅੰਕੜੇ ਕੀ ਕਹਿੰਦੇ ਨੇ। ਵਿੱਤੀ ਸਾਲ 2023-24 ਵਿੱਚ ਭਾਰਤ ਅਤੇ ਤੁਰਕੀ ਦੇ ਵਿਚਕਾਰ ਦੁਵੱਲਾ ਵਪਾਰ 10.43 ਬਿਲੀਅਨ ਡਾਲਰ ਰਿਹਾ, ਜੋ ਲਗਭਗ 9 ਅਰਬ ਰੁਪਏ ਬਣਦਾ ਹੈ। ਇਸ ਵਿੱਚ ਭਾਰਤ ਦਾ ਨਿਰਯਾਤ 6.65 ਬਿਲੀਅਨ ਡਾਲਰ ਅਤੇ ਆਯਾਤ 3.78 ਬਿਲੀਅਨ ਡਾਲਰ ਰਿਹਾ। ਭਾਰਤ ਤੁਰਕੀ ਨੂੰ ਮਸ਼ੀਨਰੀ, ਲੋਹਾ, ਸਟੀਲ, ਤੇਲ, ਬੀਜ ਅਤੇ ਕੀਮਤੀ ਪੱਥਰ ਵਰਗੇ ਉਤਪਾਦ ਨਿਰਯਾਤ ਕਰਦਾ ਹੈ। ਇਸ ਦੇ ਨਾਲ ਹੀ ਭਾਰਤ ਤੁਰਕੀ ਤੋਂ ਖਣਿਜ ਤੇਲ, ਫਲੈਟ ਸਟੀਲ, ਪਲਾਸਟਿਕ ਅਤੇ ਟੈਕਸਟਾਈਲ ਆਯਾਤ ਕਰਦਾ ਹੈ। ਹਾਲਾਂਕਿ ਫਰਵਰੀ 2024 ਅਤੇ ਫਰਵਰੀ 2025 ਦੇ ਵਿਚਕਾਰ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਵਿੱਚ ਗਿਰਾਵਟ ਦਰਜ ਕੀਤੀ ਗਈ ਸੀ। ਭਾਰਤ ਦਾ ਤੁਰਕੀ ਨੂੰ ਨਿਰਯਾਤ 9.7 ਮਿਲੀਅਨ ਡਾਲਰ ਘਟ ਕੇ ਤੇ 461 ਮਿਲੀਅਨ ਡਾਲਰ ਰਹਿ ਗਿਆ ਸੀ, ਜਦੋਂ ਕਿ ਤੁਰਕੀ ਤੋਂ ਦਰਾਮਦ 232 ਮਿਲੀਅਨ ਡਾਲਰ ਘਟ ਕੇ 143 ਮਿਲੀਅਨ ਡਾਲਰ ਰਹਿ ਗਈ ਹੈ। ਤੁਰਕੀ ਦੀ ਆਰਥਿਕਤਾ ਪ੍ਰਭਾਵਿਤ ਹੋਵੇਗੀ, ਕਿਉਂਕਿ ਬਹੁਤ ਸਾਰੇ ਲੋਕ ਤੁਰਕੀ ਦੇ ਰਵੱਈਏ ਦੇ ਕਾਰਨ ਉਸ ਦੀ ਆਲੋਚਨਾ ਕਰ ਰਹੇ ਨੇ। ਤੁਰਕੀ ਉਤਪਾਦਾਂ ਦਾ ਬਾਈਕਾਟ ਵਧਦਾ ਜਾ ਰਿਹਾ। ਇਸ ਬਾਈਕਾਟ ਦਾ ਤੁਰਕੀ ਦੀ ਆਰਥਿਕਤਾ ਤੇ ਵੀ ਵੱਡਾ ਅਸਰ ਪਵੇਗਾ। ਭਾਰਤ ਇੱਕ ਵੱਡਾ ਬਾਜ਼ਾਰ ਹੈ, ਵੱਡੀ ਮੰਡੀ ਮੰਨਿਆ ਜਾਂਦਾ ਹੈ। ਜੇਕਰ ਭਾਰਤ ਤੁਰਕੀ ਤੋਂ ਸਮਾਨ ਨਹੀਂ ਖਰੀਦਦਾ ਹੈ ਤਾਂ ਤੁਰਕੀ ਨੂੰ ਨੁਕਸਾਨ ਹੋਵੇਗਾ। ਜੇਕਰ ਇਹ ਮੁਹਿੰਮ ਹੋਰ ਤੇਜ਼ੀ ਫੜਦੀ ਹੈ ਤਾਂ ਤੁਰਕੀ ਤੋਂ ਆਉਣ ਵਾਲੇ ਉਤਪਾਦਾਂ ਤੇ ਵੀ ਇਸ ਦਾ ਮੰਦਾ ਪ੍ਰਭਾਵ ਪਵੇਗਾ। ਤੁਰਕੀ ਦੇ ਜਿਹੜੇ ਕਾਰਪੇਟ ਨੇ, ਫਰਨੀਚਰ ਹੈ, ਸਜਾਵਟੀ ਵਸਤੂਆਂ ਨੇ, ਜੈਤੂਨ ਦਾ ਤੇਲ ਹੈ, ਸੁੱਕੇ ਮੇਵੇ, ਟਾਈਲਾਂ, ਫੈਬਰਿਕ ਅਤੇ ਰਵਾਇਤੀ ਦਸਤਕਾਰੀ ਵਰਗੇ ਉਤਪਾਦਾਂ ਦੀ ਭਾਰਤ ਵਿੱਚ ਖਾਸ ਕਰਕੇ ਸ਼ਹਿਰੀ ਬਾਜ਼ਾਰਾਂ ਵਿੱਚ ਮੰਗ ਰਹੀ ਹੈ। ਇਸ ਤੋਂ ਇਲਾਵਾ ਤੁਰਕੀ ਤੋਂ ਆਯਾਤ ਕੀਤੀ ਗਈ ਉਦਯੋਗਿਕ ਮਸ਼ੀਨਰੀ ਅਤੇ ਖੇਤੀਬਾੜੀ ਉਪਕਰਨ ਵੀ ਭਾਰਤ ਵਿੱਚ ਵਰਤੇ ਜਾਂਦੇ ਨੇ, ਪਰ ਮੌਜੂਦਾ ਸਥਿਤੀ ਨੂੰ ਵੇਖਦਿਆਂ ਇਹਨਾਂ ਉਤਪਾਦਾਂ ਦੀ ਮੰਗ ਵਿੱਚ ਗਿਰਾਵਟ ਦੇ ਸੰਕੇਤ ਮੰਨੇ ਜਾ ਰਹੇ ਨੇ। ਦੱਸ ਦਈਏ ਕਿ ਤੁਰਕੀ 'ਚ ਬਣੇ ਡਰੋਨਾਂ ਦੇ ਨਾਲ ਹੀ ਪਾਕਿਸਤਾਨ ਨੇ ਭਾਰਤ ਤੇ ਹਮਲਾ ਕੀਤਾ ਸੀ, ਜੋ ਪੰਜਾਬ ਵਿੱਚ ਵੀ ਭੇਜੇ ਗਏ ਸਨ। ਤੁਰਕੀ ਡਰੋਨ ਨਿਰਮਾਤਾ ਬੇਕਰ ਨੇ ਪਾਕਿਸਤਾਨ ਨੂੰ ਉਹ ਡਰੋਨ ਸਪਲਾਈ ਕੀਤੇ ਜੋ ਪਹਿਲਾਂ ਹੀ ਯੂਕਰੇਨ ਰੂਸ ਯੁੱਧ ਵਿੱਚ ਅਸਫਲ ਹੋ ਗਏ ਸੀ। ਹੁਣ ਜਦੋਂ ਪਾਕਿਸਤਾਨ ਨੇ ਉਹਨਾਂ ਨੂੰ ਭਾਰਤ ਵਿਰੁੱਧ ਵਰਤਿਆ ਤਾਂ ਭਾਰਤ ਦੇ ਮਜ਼ਬੂਤ ਹਵਾਈ ਰੱਖਿਆ ਪ੍ਰਣਾਲੀ ਨੇ ਉਹਨਾਂ ਨੂੰ ਹਵਾ ਵਿੱਚ ਹੀ ਤਬਾਹ ਕਰ ਦਿੱਤਾ। ਤੁਰਕੀ ਵੱਲੋਂ ਪਾਕਿਸਤਾਨ ਦਾ ਸਮਰਥਨ ਕਰਨ ਤੋਂ ਬਾਅਦ ਬਾਈਕਾਟ ਟਰਕੀ ਮੁਹਿੰਮ ਨੇ ਦੇਸ਼ ਭਰ 'ਚ ਤੇਜ਼ੀ ਫੜ ਲਈ ਹੈ। ਤੁਰਕੀ ਨੇ ਪਾਕਿਸਤਾਨ ਨੂੰ ਸਿਰਫ ਹਥਿਆਰ ਹੀ ਨਹੀਂ ਭੇਜੇ, ਸਗੋਂ ਭਾਰਤੀ ਸੈਨਾ ਦੇ ਹੱਥੋਂ ਮਾਰੇ ਗਏ ਅੱਤਵਾਦੀਆਂ ਦੇ ਬਾਰੇ ਤੁਰਕੀ ਦੇ ਰਾਸ਼ਟਰਪਤੀ ਐਰਦੋਗਾਨ ਨੇ ਸ਼ਰਧਾਂਜਲੀ ਤੱਕ ਵੀ ਦੇ ਦਿੱਤੀ ਸੀ। ਤੁਰਕੀ ਸ਼ਾਇਦ ਇਹ ਭੁੱਲ ਗਿਆ ਹੈ ਕਿ ਭਾਰਤ ਉਹੀ ਮੁਲਕ ਹੈ ਜਿਸ ਨੇ 2013 ਵਿੱਚ ਆਏ ਭੂਚਾਲ ਦੇ ਮੌਕੇ ਇਹਨਾਂ ਦੀ ਮਦਦ ਦੇ ਲਈ ਆਪਰੇਸ਼ਨ ਦੋਸਤ ਸ਼ੁਰੂ ਕੀਤਾ ਸੀ। 6 ਜਹਾਜ਼ ਭਾਰਤ ਨੇ ਸਹਾਇਤਾ ਦੇ ਲਈ ਭੇਜੇ ਸਨ। 30 ਬਿਸਤਰਿਆਂ ਵਾਲਾ ਮੋਬਾਈਲ ਹਸਪਤਾਲ ਅਤੇ ਬਚਾਵ ਦੇ ਲਈ ਟੀਮਾਂ ਵੀ ਭੇਜੀਆਂ ਸਨ, ਜਿਨ੍ਹਾਂ ਨੇ ਕਿ ਪੱਥਰਾਂ ਦੇ ਹੇਠਾਂ ਦੱਬੀਆਂ ਹੋਈਆਂ ਲਾਸ਼ਾਂ ਨੂੰ ਤੁਰਕੀ ਚੋਂ ਬਾਹਰ ਕੱਢਿਆ ਸੀ। ਇਹੀ ਕਾਰਨ ਹੈ ਕਿ ਅੱਜ ਸਾਰੇ ਭਾਰਤੀ ਤੁਰਕੀ ਦੇ ਧੋਖੇ ਤੋਂ ਨਾਰਾਜ਼ ਨੇ। ਸੋ ਮੰਨਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ ਤੁਰਕੀ ਦਾ ਇਹ ਵਿਰੋਧ ਹੋਰ ਵੀ ਵੱਧ ਸਕਦਾ ਹੈ ਤੇ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਸਰਕਾਰੀ ਪੱਧਰ ਤੇ ਵੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਸਾਡੀ ਅੱਜ ਦੀ ਰਿਪੋਰਟ 'ਚ ਫਿਲਹਾਲ ਇੰਨਾ ਹੀ।